ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਜਿਨ੍ਹਾਂ ਚੋਂ ਦੋ ਸੂਏ ਸਵਾਏ ਆ ਬਿਲਕੁਲ ਤਾਜ਼ੇ ਜੀ ਤੇ ਇੱਕ ਗੱਭਣ ਆ, ਸਮਾਂ ਹਜੇ ਲੈਂਦੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਾਈ ਲਾਲਾ ਵਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਪੈਂਦੀ ਹੈ।
ਮੋਬਾਈਲ ਨੰਬਰ ਜੀ।
6284410416 ਜੀ।
ਠੀਕ ਆ ਬਾਈ, ਇੱਕ ਨੰਬਰ ਜਰਸੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ ਇਹਦਾ?
ਸੂਆ ਬਾਈ ਮਾਲਕਾਂ ਨੇ ਦੂਜਾ ਕਿਹਾ, ਕੋਈ ਦੂਜਾ ਮੰਨ ਲੈ, ਕਿਉਂ ਆਪਣੀ ਹੈਗੀ ਆ ਲਿਆਂਦੀ ਵੀ, ਆਪਾਂ ਐਵੇਂ ਜਦਾਈ ਕਰੀ ਜਾਈਏ ਇੱਕ ਸੂਏ ਪਿੱਛੇ।
ਹੂੰ
ਕਿਉਂ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ, ਨਾ ਤਾਂ ਤੀਜੇ ਨਾਲ ਇਹ ਬੁੱਢੀ ਹੋਣ ਲੱਗੀ ਆ ਤੇ ਨਾ ਦੂਜੇ ਸੂਏ ਕਹਦਾ ਇਹ ਦੋਂਦੀ ਖੀਰੀ ਬਣਨ ਲੱਗੀ ਆ।
ਹੂੰ ਹੂੰ
ਤੇ ਆਪਾਂ ਮੰਨ ਗਏ ਸੂਆ ਜਿਹੜਾ ਮਰਜ਼ੀ ਮੰਨ ਲੈ, ਆਪਾਂ ਨੂੰ ਦੂਜਾ ਕਿਹਾ ਵਾ। ਅੱਜ ਤੜਕੇ ਸੂਈ ਆ ਬਾਈ।
ਠੀਕ ਆ।
ਤੇ ਚੁਆਈ ਚੂਈ ਦੀ ਇੱਕ ਨੰਬਰ ਆ ਲੈ, ਜਿਵੇਂ ਮਰਜ਼ੀ ਬੈਠੀ ਆ, ਕੋਈ ਵਾਸਤਾ ਨਹੀਂ ਗਾ ਕਹਿਣ ਨੂੰ।
ਹੂੰ
ਕਿਉਂ ਬੋਲਾ ਕਢਾ ਲਾਇਆ ਕਵਾਲਾ ਇਹਦਾ 5 ਕਿਲੋ ਚੋਇਆ, 4 ਕਿਲੋ ਚੋਇਆ ਬਾਈ, 2-2.5 ਕਿਲੋ ਚੋਇਆ ਹੋਊਗਾ, ਐਵੇਂ ਆਪਾਂ ਕਹਿ ਦਈਏ ਵੀ 5 ਕਿਲੋ ਕੱਢਿਆ, 7 ਕਿਲੋ ਕੱਢਿਆ, 2-2.5 ਕਿਲੋ ਚੋਇਆ।
ਠੀਕ ਆ।
ਇਹਨੂੰ ਪਿਆਤਾ ਸੀ, ਜੇਰੇ ਦੀ ਉਹ ਅੰਦਰ ਪਈ ਆ।
ਬੱਚਾ ਕੀ ਆ?
ਮਗਰ ਬੱਚਾ ਵੀਰੇ।
ਠੀਕ ਆ।
ਹੂੰ।
ਜੇਰਾ ਦੋਨਾਂ ਹੀ ਵੈੜਾਂ ਦੀ ਪਈ ਆ ਜੀ?
ਹਾਂ, ਦੋਨਾਂ ਵੈੜਾਂ ਦੀ, ਇਹ ਦੂਜੀ ਡੱਬੀ ਰਾਤ ਸੂਈ ਆ ਵੀਰੇ।
ਠੀਕ ਆ।
ਹਾਂ, ਜੇਰ ਜੂਰ ਦੀ ਵੀਡੀਓ ਵੀ ਹੈਗੀ।
ਤੇ ਥਣਾ ਦੀ ਇਹਦੀ ਓਕੇ ਆ ਜੀ?
ਥਣਾ ਦੀ ਵੀਰੇ ਓਕੇ ਆ, ਕੋਈ ਚੱਕਰ ਨਹੀਂ ਲੈ।
ਜਿਵੇਂ ਮਰਜ਼ੀ ਬਹਿ ਜੇ ਕੋਈ।
ਹਾਂ, ਜਿਵੇਂ ਮਰਜ਼ੀ ਬੈਠੀ ਆ ਲੈ।
ਕਿੰਨਾ ਦੁੱਧ ਪਿਆ ਜੂ ਕਰਮ ਵਾਲੀ?
ਬਾਈ ਉਹ ਤਾਂ ਯਾਰ ਜਿੰਨਾਂ ਤੋਂ ਆਪਾਂ ਲੈ ਕੇ ਆਂਦੀ ਉਹ ਤਾਂ 20 ਕਿਲੋ ਦੱਸਦੇ ਸੀਗੇ, ਮੰਨ ਕੇ ਚੱਲ 17 18 ਕਿਲੋ ਮੰਨ ਕੇ ਆਪਾਂ ਲਈ ਆ।
ਹੂੰ ਹੂੰ ਉਹ ਤਾਂ ਫੁੱਲ ਹੀ ਪੀਲਾ ਮਾਰਦੀ ਆ, ਕਿਉਂਕਿ ਚਵਾਈ ਇੱਕ ਹੀ ਕੀਤੀ ਆ।
ਆ ਬੌਲਾ ਵੇਖ ਲਾ ਲੈ, ਹਜੇ ਪੀਲਾ ਹੀ ਮਾਰਦੀ ਆ, ਕੋਈ ਐ ਨਹੀਂ ਲੈ। ਹਾਂ ਹਾਂ ਹਾਂ, ਇੱਕ ਹੀ ਜੇ ਜੇਰ ਪੈਣ ਤੋਂ ਪਹਿਲਾਂ ਬਾਈ 2 ਕਿਲੋ ਕੱਢਿਆ ਸੀਗਾ, ਐਵੇਂ ਮੈਂ ਤਾਂ ਕਹਿੰਦਾ ਜੇਰ ਪੈਣ ਤੋਂ ਬਾਅਦ ਚ ਕੱਢਿਆ, ਜੇਰ ਪੈਣ ਤੋਂ ਪਹਿਲਾਂ ਕੱਢਿਆ ਸੀਗਾ, ਉਹ ਇਹਨੂੰ ਹੀ ਪਿਆਤਾ ਸੀਗਾ।
ਹੂੰ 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 ਠੀਕ ਆ।
ਪਾਣੀ ਪਾ ਕੇ ਵਿੱਚ ਖੰਡ ਪਾ ਦਿੱਤੀ ਸੀ, ਜੇਰ ਜੂਰ ਪੈ ਗਈ ਆ, ਚਵਾਈ ਦੀ ਓਕੇ ਆ, ਭੂਰ ਛਿੱਟੇ ਦੀ ਗਾਰੰਟੀ ਆ, ਵੱਧ ਘੱਟ ਦੀ ਗਾਰੰਟੀ ਆ।
ਠੀਕ ਆ। ਤੋਰ ਕੇ ਦਿਖਾ ਦੇ ਵੀਰੇ। ਸੂਆ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਦੇ ਵੀਰੇ ਪਸ਼ੂ ਖਰੀਦਦੇ ਹੀ ਹੁੰਦੇ ਆ। ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਵਜਨ ਵਜੂਦ ਵੀ ਚੰਗਾ, ਕੋਈ ਛੋਟੀ ਜਰਸੀ ਨਾ ਮੰਨ ਕੇ ਆਵੇ।
ਯਾਦ ਬਰੀਡ ਵਾਲੀ ਆ, ਕੋਈ ਜਰਸੀ ਐ ਵੱਡ ਕੋਈ ਆ, ਕੋਈ ਐ ਛੋਟੀ ਨਹੀਂ।
ਬੱਚਾ ਮਗਰ ਮੇਲ ਆ ਜਾਂਦਾ ਜੀ। ਤੇ ਹਵਾਨੇ ਦੇ ਕਰਮਾਂ ਵਾਲੀ ਪੰਡਾ ਲਾਈ ਫਿਰਦੀ ਆ, ਅੱਗੇ ਪਿੱਛੇ ਦਾ ਹਵਾਨਾ ਪੂਰਾ ਸ਼ਾਨਦਾਰ, ਮੰਜੇ ਦੇ ਪਾਵਿਆਂ ਵਰਗੇ ਥਣ ਪਏ ਆ, ਕੱਲੇ ਕੱਲੇ ਨਿਖੜਮਾ, ਹੱਥੀ ਚਵਾਈ ਵਾਲਾ ਸੋਹਣਾ ਥਣਾਂ ਦਾ ਸਾਈਜ਼, ਟੌਪ ਦਾ ਥਣ ਮੋਟਾ, ਬਾਕੀ ਚਮਕ ਦਮਕ ਤੁਸੀਂ ਦੇਖ ਸਕਦੇ ਹੋ।
ਠੰਡੀ ਆ ਬਾਈ, ਜਿਵੇਂ ਮਰਜ਼ੀ ਬਹਿ ਜਾ ਲੈ। ਲੈ
ਜਾਤ ਬਰੀਡ ਦੇ ਪੱਖ ਤਾਂ ਵੀਰੇ ਹੱਥ ਨਹੀਂ ਧਰਾਉਂਦੀ ਕਿਸੇ ਪਾਸੋਂ।
ਅਗਲਾ ਕਹਿੰਦਾ ਫੁੱਟ ਦਾ ਲੇਵਾ, ਪਿੱਛੋਂ ਫੁੱਟ ਵਾਂਗੂ ਚੌੜਾ ਹੋਊਗਾ ਲੇਵਾ।
ਫੁੱਟ ਵਾਂਗੂ ਚੌੜਾ, ਚੈੱਕ ਕਰੋ, ਐਨ ਪਟਾਂ 'ਚ ਫਸਿਆ ਪਿਆ ਵੀਰੇ।
ਹੂੰ ਹੂੰ
ਇਹ ਜੀ ਜਰਸੀ ਤੁਸੀਂ ਲੱਭਦੇ ਫਿਰਦੇ ਤਾਂ ਤੋਹਫਾ ਹੀ ਲੈ ਜਾਓ। ਕਿੰਨਾ ਦੁੱਧ ਪਿਆ ਜੂ ਬਾਈ?
ਬਾਈ ਯਾਰ ਉਹ ਤਾਂ ਨੇ 20 ਕਿਲੋ ਦੱਸਿਆ ਸੀ, ਕਹਿੰਦਾ ਆਪਣਾ ਚੋਇਆ ਵਾ ਦਿੱਤਾ ਵੀ ਹੋਊਗਾ।
ਹੂੰ
ਆਪਾਂ 18 19 ਮੰਨ ਕੇ ਲਈ ਆ, 18 19 ਦਾ ਬਾਈ ਚੁਆ ਕੇ ਵੀ ਦੇ ਦਾਂਗੇ ਆਪਾਂ, 5-4 ਦਿਨ ਖੜਦੀ ਆ।
ਜੇ 18 19 ਨਾ ਦਿੱਤਾ ਫਿਰ ਤਾਂ ਪਸ਼ੂ ਰੱਖਣ ਦਾ ਫਾਇਦਾ ਵੀ ਕੋਈ ਨਹੀਂ।
ਹਾਂ, ਕੋਈ ਛੋਟੀ ਜਰਸੀ ਨਹੀਂ ਆਪਾਂ ਕਹਿ ਦਿੰਦੇ ਆ ਵੀ ਜਾਂ ਹਿਮਾਚਲ ਵਾਲੀ, ਵੱਡੀ ਆ ਜਰਸੀ।
ਹੂੰ ਕੀਮਤ ਕਰਨੀ ਜਾਇਜ਼ ਵੀਰੇ, ਜਿਹੜੇ ਲੈਣੇ ਆ ਉਹੀ।
ਯੈਸ ਤੇ ਨੋ।
ਵੀਰੇ ਯਾਰ ਮੁੱਲ ਕਰਾਉਣਾ ਜੇ ਕਈ ਵਾਰੀ ਸੌਦੇਬਾਜ਼ੀ 'ਚ ਵੜਨ ਵਾਲਾ ਕੰਮ ਆ, ਫਿਰ ਤਾਂ ਆਪਾਂ ਕਰਦੇ ਆ 85,000। ਹਾਂ ਨਾ 75,000 ਦੀ, ਉਹ ਚੋਂ ਛੋੜ ਛੱਪਾ ਹੋਊਗਾ।
ਹੋ ਜੂ ਛੋੜ ਛੱਪਾ ਜੀ?
ਛੋੜ ਛੱਪਾ ਕਰ ਦਿਆਂਗੇ ਬਾਈ।
ਠੀਕ ਆ।
ਬਾਈ ਰੌਲਾ ਕੋਈ ਉਹ ਜਿਹੇ ਬੰਦੇ ਕੋਲੇ ਹੁੰਦੀ, ਅਗਲਾ 85 ਮੰਗ ਲੈਂਦਾ, 90 ਵੀ ਮੰਗ ਲੈਂਦਾ, ਠੀਕ ਹੈ ਕਿ ਨਹੀਂ?
ਹੂੰ
ਪਰ ਆਪਾਂ ਲੈਣ ਦੇਣ ਵਾਲਾ ਕੰਮ ਕੀਤਾ ਵੀ ਕਿਉਂ ਅਗਲੇ ਨੇ ਵੀ ਸਾਂਭ ਕੇ 4 ਦਿਨ ਫੇਰੀ ਇੱਕ ਦੂਜਾ ਕਰਨੀ ਹੈ। ਹੈਂ ਆ ਚੱਕਰ ਆ।
ਹੂੰ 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 ਇਹ ਤਾਂ ਗੱਲ ਹੈਗੀ।
ਦੁੱਧ 18-19 ਕਿਲੋ ਆਰਾਮ ਨਾਲ ਪਿਆ ਦੂ, ਗਰੰਟੀ ਵਾਲਾ।
ਪਿਆ ਜੂ ਖੁੱਲਾ, ਚੰਗੀ ਆ ਵੈੜ ਵੀਰੇ, ਰੰਗ ਪ੍ਰਿੰਟ ਵਾਲੀ ਆ, ਹਵਾਨਾ ਬਹੁਤ ਟੌਪ ਦਾ ਤਿਆਰ ਕੀਤਾ ਵਾ।
ਲੈ ਲੈ ਗਿੱਠ ਵਾਂਗੂ ਚੌੜਾ ਲੇਵਾ, ਕੋਈ ਐ ਨਹੀਂਗਾ।
ਤੇ 75,000 ਦੀ ਦੇ ਦਾਂਗੇ।
ਵਿੱਚੋਂ ਮਾਣ ਤਾਣ ਹੋ ਜਾਊਗਾ, ਮੁੱਲ ਕਰਾਉਣਾ ਮੁੱਲ 85,000 ਰੁਪਈਆ ਬਾਈ।
ਠੀਕ ਆ, ਠੀਕ ਆ ਬਾਈ। 2 ਨੰਬਰ ਵੈੜ ਆ ਗਈ ਬਾਈ ਆਪਣੀ ਡੱਬੀ।
ਹਾਂਜੀ, ਇਹ ਦੂਜਾ ਸੂਆ ਬਾਈ।
ਇਹਦਾ ਸੂਆ ਕਿੰਨਵਾਂ ਜੀ? ਇਹ ਕਦੋਂ ਸੂਈ ਹੈ ਜੀ?
ਇਹ ਬਾਈ ਸ਼ਾਮ ਨੂੰ ਸੂਈ ਆ, ਰਾਤ 8 ਵਜੇ ਸੂਈ ਆ।
ਬੱਚਾ ਕੀ ਹੈ ਜੀ?
ਮਗਰ ਇਹਦੇ ਵੱਛੀ ਆ ਬਾਈ।
ਇਹਦੇ ਵੱਛੀ ਹੈਗੀ ਹੈ।
ਹਾਂ ਵੱਛੀ ਆ, ਵੀ ਨਾੜੂਆ ਇਹਦਾ ਵੀ ਗਿੱਲਾ ਹੀ ਆ।
ਸਹੀ ਗੱਲ ਆ।
ਮਗਰ ਵੱਛੀ ਆ, ਵੱਛੀ ਮਗਰ ਬਹੁਤ ਚੰਗੀ ਆ, ਸ਼ਹਿਰ ਸ਼ਹਿਰ ਚ ਪੈਂਦੀ ਆ ਵੱਛੀ।
ਹਾਇਰ ਸ਼ਹਿਰ ਚ ਪੈ ਜਾਂਦੀ ਹੈ ਨਾ।
ਹਾਂ
ਤੇ ਜੇਰ ਕੰਪਲੀਟ ਆ ਤੇ ਦੋਨੇ ਇਕੱਠੀਆਂ ਹੀ ਪਈਆਂ।
ਹਾਂ, ਜੇਰ ਇਹਦੀ ਉਹ ਪਈ ਆ ਬਾਈ, ਇਹਦੀ ਵੀ ਉਹ ਪਈ ਆ। ਹਾਂ ਇਹ ਵੀ ਠੰਡੀ ਆ।
ਕਿੰਨਾ ਕੱਢਿਆ ਇਹਦਾ ਬੋਲਾ ਜੀ?
ਇਹਦਾ ਬਾਈ 3 3.5 ਕਿਲੋ ਚੋਇਆ ਹੋਊ, 4 ਕਿਲੋ ਹੋਊਗਾ।
ਕਿੰਨਾ ਕੁ ਪਿਆ ਜੀ ਦੁੱਧ ਇਹ?
ਦੁੱਧ ਯਾਰ ਉਹ 16 17 ਕਿਲੋ ਪਲੂਣ ਦਾ ਦੱਸਦੇ ਸੀਗੇ, ਤੇ ਇਹਨਾਂ ਦੇਣ ਦਾ ਹੱਕ ਵੀ ਬਣਦਾ, ਕਿਉਂਕਿ ਆਪਣੇ ਕੋਲੇ ਬੈੜੇ ਕੱਲ ਸੁਬਾਹ ਆਈ ਸੀਗੀ ਤੇ ਦੁਪਹਿਰ ਨੂੰ ਵੱਟ ਕਰਨ ਲੱਗ ਗਈ ਸੀ ਗਾਂ ਦੀ, ਗਾਂ ਦੇ ਦਿਨ ਪੈਸੇ ਚ 3-4 ਆ।
ਹੂੰ ਹੂੰ ਹੂੰ
ਪਰ ਕੱਲ ਪਹਿਲੀ ਚੁਆਈ ਜਦੋਂ ਕੀਤੀ ਆ ਉਦੋਂ ਤਾਂ ਮਾਰਦੀ ਸੀ ਮੰਨ ਕੇ ਚੱਲ ਗੂੰਦ ਜੀ, ਤੇ ਅੱਜ ਤੜਕੇ ਬੋਲਾ ਬਣਾ ਗਈ ਹੈਗਾ।
ਹੂੰ ਹੂੰ ਠੀਕ ਆ।
ਚੁਆਈ ਚੁਬੀ ਦੀ ਓਕੇ ਆ, ਚੁਆਈ ਦਾ ਤਾਂ ਧਾਰਾਂ ਮਾਰਨੀਆਂ ਆਪਾਂ ਮਾਰ ਵੀ ਦਿੰਨੇ ਆ, ਕੋਈ ਚੱਕਰ ਨਹੀਂਗਾ।
ਵੇਟ ਕਰੀ ਮਾੜੀ ਜਿਹੀ।
ਕੋਈ
ਬਾਕੀ ਠੰਡੀ ਮਿੱਠੀ ਆ ਹਨਾ ਬਾਈ, ਕੋਈ ਆਏ ਨੀ ਗਾ ਲੱਤ ਛਾੜ ਵਾਲੀ ਨੀ।
ਠੰਡੀ ਆ ਬਾਈ, ਨਿਆਣਾ ਆਏ ਨਹੀਂਗਾ, ਨਿਆਣਾ ਪਾਉਣਾ ਪਾਲਾ, ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂਗਾ। ਤੇ ਚੁਆਈ ਦੀ ਇੱਕ ਨੰਬਰ ਆ। ਲੈ ਚੁਆਈ ਦਾ ਤਾਂ ਆਪਾਂ ਧਾਰਾਂ ਮਾਰ ਕੇ ਵੀ ਦਿਖਾ ਦਿੰਨੇ ਆ।
ਠੀਕ ਆ,
ਲੈ ਲੈ
ਠੀਕ ਆ। ਠੀਕ ਆ। ਲਓ, ਨਿਆਣੇ ਦੀ ਲੋੜ ਹੀ ਨਹੀਂ ਹੁੰਦੀ ਬਾਈ।
ਨਾ ਨਾ ਜੇ ਪਾਉਣਾ ਤਾਂ ਬਾਈ ਪਾਲਾ, ਐ ਤਾਂ ਕੋਈ ਚੱਕਰ ਨਹੀਂਗਾ, ਪਵਾ ਵੀ ਲੈਂਦੀ ਆ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ
ਚਵਾਈ ਦੀ ਤਾਂ ਹਨਾ ਪੋਲੀ ਆ ਪੂਰੀ, ਯਾਨੀ ਥੱਲੋਂ ਬਹਿ ਕੇ ਨਹੀਂ ਉੱਠਦਾ ਕੋਈ।
ਚੁਆਈ ਰੂੰ ਵਰਗੀ ਆ ਬਾਈ, ਐ ਨਹੀਂਗਾ ਕੋਈ ਚੱਕਰ। ਬਹਿ ਕੇ ਉੱਠਣ ਵਾਲਾ ਕੰਮ ਹੈ ਨਹੀਂ ਬਾਈ, ਕੋਈ ਐ ਪੋਲਾ ਜਾਂ ਨਹੀਂ ਲੇਵਾ, ਐ ਠੋਸ ਆ ਪੂਰਾ।
ਠੋਸ ਵੰਨ ਫਿੱਟ ਫਿੱਟ ਲੇਵੇ ਵਾਲੀ ਆ।
ਹਾਂ ਫੈਟ ਲੇਵੇ ਦੀ ਆ, ਕੋਈ ਐ ਨਹੀਂ ਟੁੱਟਮਾ ਲੌਂਕਮਾ ਜਾਂ ਹੁੰਦਾ।
ਬਾਕੀ ਹਨਾ ਬਾਈ ਦੁੱਧ ਵੀ ਇਹ ਸੰਘਣਾ ਦੇਊਗੀ, ਉਵੇਂ ਮੰਨ ਲਾ ਕ੍ਰੋਸ ਚ ਆ ਗਈ ਥੋੜੀ ਜਿਹੀ ਇਹ।
ਹਾਂ ਕਰੋਸ ਅੰਗ ਚ ਆ ਗਈ ਬਾਈ ਕੋਈ।
ਜਿਹਨੇ ਸਿੰਗਲ ਪਸ਼ੂ ਰੱਖਣਾ ਮੱਝਾਂ ਵਰਗਾ ਦੁੱਧ ਹੀ ਪਿਆ ਦੇਣਾ।
ਹਾਂ ਹਾਂ ਐ ਨਹੀਂ ਦੁਬਾਰਾ ਫੇਰ ਬੈਠੀ ਜਾ ਬਾਈ, ਕੋਈ ਉੱਠ ਉੱਠ ਕੇ ਕੋਈ ਐ ਨਹੀਂਗਾ।
ਅੱਛਾ, ਭਲਾ ਗੇੜਾ ਕੱਢ ਕੇ ਅੱਜ ਅੱਧੀ ਚੋ ਕੇ ਫੇਰ ਬਹਿ ਜਾਓ।
ਹਾਂ ਰਾਤ ਨੂੰ ਪਤਾ ਬਿੰਦੇ ਆਪਾਂ ਪਸ਼ੂ ਲੈਨੇ ਆ ਠੰਡਾ, ਕੋਈ ਐ ਲੱਤਾਂ ਛੜਾ ਮਾਰੀ ਜਾਵੇ, ਦੁੱਧ ਵੀ 20-25 ਕਿਲੋ ਨੂੰ ਕੀ ਕਰਨਾ ਜੇ ਸਾਰਾ ਟੱਬਰ ਕਿੱਤੇ ਲਾਤਾ, ਐਵੇਂ ਕੀ ਫਾਇਦਾ।
ਇਹ ਤਾਂ ਗੱਲ ਹੈਗੀ, ਜੇ ਚਾਰ ਬੰਦੇ ਆਂਢੀ ਗੁਆਂਢੀ ਸੱਦ ਕੇ ਚੋਣੀ ਪਈ ਤਾਂ ਫਿਰ ਫਾਇਦਾ ਵੀ ਕੀ ਆ।
ਹਾਂ ਗਲੀ 'ਚ ਖੜਿਆ ਕੇ ਚੋਲਣ ਆਪਣੀਆਂ ਤਿੰਨਾਂ ਗਾਈਆਂ ਦੀ ਇੰਨੀ ਗਾਰੰਟੀ ਆ।
ਠੀਕ ਆ ਵੀਰੇ। ਬਾਕੀ ਰੰਗ ਪ੍ਰਿੰਟ ਵੀ ਪੂਰਾ ਚੰਗਾ ਹਨਾ, ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਠੰਡੀ ਮਿੱਠੀ ਪੂਰੀ ਆ।
ਕੋਈ ਐ ਨਹੀਂ ਠੰਡੀ ਆ ਲੈ, ਜਿਵੇਂ ਮਰਜ਼ੀ ਬੈਠੀ ਆ ਲੈ।
ਠੀਕ ਆ। ਕੁਆਲਿਟੀ ਦੇ ਪੱਖ ਤੋਂ ਕਰਮ ਵਾਲੀਆਂ ਦੋਨੇ ਹੀ ਪੂਰੀਆਂ ਚੰਗੀਆਂ ਵੀਰੇ, ਤਿੰਨੇ ਹੀ ਚੰਗੀਆਂ ਹੈਗੀਆਂ। ਬਾਕੀ ਇਹਦੀ ਫਿਰ ਆਪਾਂ ਜਾਇਜ਼ ਕੀਮਤ ਕਰਨੀ ਆ ਜਿਹੜੇ ਲੈਣੇ ਆ।
ਬਈ ਯਾਰ ਮੁੱਲ ਕਰਾਉਣਾ ਤਾਂ ਮੁੱਲ ਕਰਦੇ ਆ 65,000 ਰੁਪਈਆ ਇਹਦਾ। ਇਹ ਯੈਸ ਨੋ 62,000 ਦੀ ਹੋਊਗੀ, ਵਿੱਚੋਂ ਮਾਣ ਤਾਣ ਕਰ ਦਿਆਂਗੇ।
62,000 ਚੋਂ?
62,000 ਚੋਂ ਮਾਣ ਤਾਣ ਕਰ ਦਿਆਂਗੇ।
ਠੀਕ ਆ, 62,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਚੰਗੀ ਆ, ਨਿੱਗਰ ਨਰੋਈ ਆ, ਕੋਈ ਐ ਲਿੱਸੀ ਲਾਮੀ ਨਹੀਂ ਹਨਾ।
ਹਾਂ ਬਾਈ, ਇੱਕ ਦੋ ਦਿਨ ਮੰਨ ਕੇ ਚੱਲ ਹਜੇ ਮਾਲਕਾਂ ਦੇ ਘਰੇ ਖੜੀ ਰਹਿੰਦੀ ਤਾਂ ਸੂੰਦੀ ਵੀ ਨਹੀਂ ਸੀ ਵਹਿੜ ਆਪਣੇ ਕੋਲੇ।
ਹੂੰ ਹੂੰ
ਮੈਂ ਤੈਨੂੰ ਉਹੀ ਦੱਸਿਆ, ਕੱਲ ਆਈ ਕਰਕੇ ਆਉਣ ਸਾਰ ਹੀ ਵੱਟ ਕਰਨ ਲੱਗ ਗਈ ਵਹਿੜ, ਰਾਤ ਸ਼ਾਮ ਨੂੰ।
ਉਹ ਸਫ਼ਰ ਕਾਰਨ ਵੀ ਹੋ ਜਾਂਦਾ ਨਾ ਥੋੜਾ ਜਿਹਾ, ਆਏ ਨਾ ਲੱਦ ਪਲੱਦ ਚ ਫਰਕ ਪੈ।
ਹਾਂ, ਸਫਰ। ਹਾਂ, ਆ ਹੁਣ ਵਹਿੜਾਂ ਨੂੰ 2-3 ਦਿਨ ਹੋ ਗਏ ਆਈਆਂ ਨੂੰ ਆਪਣੇ ਕੋਲੇ, ਵਧੀਆ ਬਣ ਕੇ ਸੂਈ ਆ। ਆਏ ਆ ਪਸ਼ੂ ਜਦੋਂ ਸਫਰ ਚੋਂ ਆਉਂਦਾ ਤੇ ਆਉਂਦਾ ਕਈ ਵਾਰੀ ਲੱਗ ਜਾਂਦਾ ਵੱਟ ਕਰਨ।
ਹੂੰ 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 ਠੀਕ ਆ। ਤੇ ਨਗ ਨੰਬਰ ਆ ਗਿਆ ਬਾਈ 3, ਇਹਦਾ ਸੂਆ ਕਿੰਨਾ ਜੀ?
ਇਹਦਾ ਦੂਜਾ ਸੂਆ ਬਾਈ।
ਠੀਕ ਆ। ਇਹ
ਦਿਨ ਮੰਨ ਕੇ ਚੱਲ ਵੀ 2-4 ਦਿਨ ਰਹਿੰਦੇ ਆ, ਕਈ ਵਾਰੀ ਹੁਣ ਗਾਈਆਂ ਸੂਈਆਂ ਵੀ ਆ, ਕਈ ਵਾਰੀ ਪਸ਼ੂ ਦਾ ਪਤਾ ਵੀ ਨਹੀਂ ਹੁੰਦਾ। ਉਹ ਸੀਲ ਠੰਡੀ ਆ ਲੈ।
ਹਾਂ ਵੇਖ ਕੇ ਮੱਝਾਂ ਵਾਲਾ ਥਣ ਲੱਗਿਆ ਹਨਾ ਬਾਈ ਜਮਾ ਇਹਦੇ।
ਹਾਂ, ਮੱਝਾਂ ਵਾਲਾ ਦੋਨੀ ਪਾਸੇ ਨਾੜਾਂ ਨੂੜਾਂ ਵੀ ਬਹੁਤ ਆ ਲੇਵੇ ਤੇ, ਕੋਈ ਐ ਨਹੀਂਗਾ।
ਮੁੱਠੀ ਵਾਲਾ। ਬਾਕੀ ਚੈੱਕ ਕਰ ਸਕਦੇ ਆ, ਦਾਣੇ ਜੇ ਤਾਂ ਉਹੀ ਆ ਹਨਾ ਇਹ।
ਹਾਂ, ਦਾਣੇ ਜੇ ਬਾਈ ਵੈਸੇ ਆ, ਦੂਜੇ ਥਣ ਅਗਲਾ ਕੇ ਵੇਖ ਲਵੇ, ਦਾਣਿਆਂ ਦੀ ਆਪਣੀ ਗਾਰੰਟੀ ਆ। ਦਾਣੇ ਤਾਂ ਤੈਨੂੰ ਖਿੱਚ ਕੇ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ ਇਹਨਾਂ ਦੇ ਤਾਂ ਨਾ ਮੂੰਹ ਵੀ ਹੈ ਨਹੀਂ ਬਾਈ ਇਹਨਾਂ ਦੇ ਲੈ।
ਇਹ ਤਾਂ ਜਾਨ ਹੀ ਹੈ ਨਹੀਂ ਦਾਣਿਆਂ 'ਚ ਤਾਂ, ਮੂੰਹ ਵੀ ਹੈ ਨਹੀਂ। ਇਹ ਤਾਂ ਆ ਹੀ ਜਾਂਦੇ ਆ, HF ਤੇ ਜ਼ਿਆਦਾ ਆ ਜਾਂਦੇ ਥੋੜੇ ਜਿਹੇ ਹਨਾ, ਪਰ ਚੰਗੀ ਆ।
ਹਾਂ ਹਾਂ, ਹਜੇ ਬਾਈ ਬਣੂ ਬਥੇਰੀ ਬਾਈ ਵੈੜ, ਕੋਈ ਐ ਨਹੀਂ ਲੇਵਾ ਲੈ।
ਥਣ ਬਾਹਲਾ ਚੰਗਾ ਲੱਗਿਆ ਯਾਰ ਹਨਾ ਬਾਈ।
ਹਾਂ, ਮਈਆਂ ਵਰਗਾ ਲੈ, ਐਂ ਬਹਿ ਜਾ, ਕੋਈ ਵਾਸਤਾ ਨੀ।
ਲੈ ਮੁੱਠੀ ਮੁੱਠੀ ਵਾਲਾ ਥਣ ਆ।
ਚੁਆਈ ਵੀ ਜਿੰਨਾ ਚੰਗਾ ਥਣ ਇੰਨੀ ਚੰਗੀ ਚੁਆਈ ਆ।
ਖੜਕਾ ਹੋਊ ਬਾਲਟੀ 'ਚ ਜਦੋਂ ਧਾਰ ਵੱਜੇ।
ਮੈਂ ਕਹਿੰਦਾ ਇੰਨੀ ਮੋਟੀ ਧਾਰ ਵੱਜਦੀ ਆ ਗੂਠੇ ਜਿੰਨੀ।
ਗੂਠੇ ਵਰਗੀ ਧਾਰ ਵੱਜੂ। ਥਣ ਬਹੁਤ ਹੱਥ 'ਚ ਆਉਂਦਾ ਨਾ, ਮੁੱਠੀ ਵਾਲਾ ਵੱਡਾ ਥਣ ਆ ਵੀਰੇ, ਕੋਈ ਐ ਛੋਟਾ ਨਹੀਂ।
ਹੂੰ ਹੂੰ
ਬਾਕੀ ਰੰਗ ਪ੍ਰਿੰਟ ਚੰਗਾ। ਠੀਕ।
ਬਾਈ ਹੈ ਵੀ ਪੀਸ ਵੀ ਦੁੱਧ ਵਾਲਾ, ਕੋਈ ਐ ਨਹੀਂ ਗਾ, ਉੱਤੋਂ ਵੀ ਸਟੇਟ ਪਈ ਆ ਜਮਾ, ਕੋਈ ਐ ਨਹੀਂ ਢੂਈ ਲੈਪਦੀ ਲਮਕਦੀ ਨਹੀਂ ਕੀ ਨਾ ਲੇਵਾ।
ਕਿੰਨਾ ਕੁ ਪਿਆ ਕੱਢ ਜੂ ਦੁੱਧ ਬਈ ਇਹ?
ਦੁੱਧ ਯਾਰ ਉਹ ਤਾਂ 20 ਕਿਲੋ ਦੱਸਦੇ ਸੀ ਜਿਹਨਾਂ ਕੋਲੋਂ ਆਪਾਂ ਲਈ ਆ, ਤੇ 20 ਕਿਲੋ ਦੇਣ ਦਾ ਹੱਕ ਵੀ ਬਣਦਾ, ਕਿਉਂ ਰੁੱਤ ਚੰਗੀ ਆ, ਮੌਸਮ ਵੀ ਚੰਗਾ, ਸਾਫ ਸੁਥਰੀ ਬਹੁਤ ਆ ਵੈੜ ਲੈ।
ਅੱਛਾ। ਹੂੰ ਹੂੰ ਸਾਫ ਸੁਥਰੀ ਵੈੜ ਆ। ਤੇ ਆਹ ਸਿਰ ਤੇ ਮਾੜੀ ਜੀ ਸਿੰਗੀ ਜੀ ਇਹ।
ਇਹ ਦੂਜਾ ਆਹ ਫੋੜ ਨਾ ਦਾਗ ਐਵੇਂ ਦੀ ਫੁੱਟੀ ਵੀ ਆ, ਇਹਦਾ ਲਵਾਉਣਾ ਹੋਵੇ ਲੈ ਵੀ ਜਾਊ, ਕੋਈ ਵਾਸਤਾ ਨਹੀਂ ਗਾ।
ਉਹ ਏਡੀ ਗੱਲ ਨਹੀਂ।
ਹਾਂ,
ਰੰਗ ਪ੍ਰਿੰਟ ਇਹਦਾ ਵੀ ਕਰਮ ਵਾਲੀ ਦਾ ਪੂਰਾ ਟੌਪ ਕਲਾਸ ਹੀ ਆ ਹਨਾ।
ਕੋਈ ਬੱਚੀ ਆਂਗਾ ਗਾਂ ਟਾਈਪ ਨਹੀਂ ਗੇ ਤਿੰਨੇ ਹੀ ਗਾਈਆਂ ਚੋਂ।
ਇਹਦਾ ਫਿਰ ਵੀਰੇ ਕੱਚੀ ਕੱਚੀ ਦਾ ਭਾ?
ਇਹਦਾ ਬਈ ਯਾਰ ਮੁੱਲ ਕਰਾਉਣ ਨੂੰ ਤਾਂ ਭਲਾ ਇਹਦਾ ਵੀ 75 ਕਰਾ ਲਾ, 80 ਕਰਾ ਲਾ, 70 ਚੋਂ ਮਾਣ ਤਾਣ ਕਰ ਦਾਂਗੇ, ਦੋ ਛੋੜ ਕਰ ਦਿਆਂਗੇ, 68,000 ਦੀ ਵੈੜ ਦੇ ਦਿਆਂਗੇ।
ਇਕੱਠੀਆਂ ਲੈ ਜੇ ਬਾਈ
ਕੋਈ ਚੱਕਰ ਨਹੀਂ, ਮਾਣ ਤਾਣ ਕਰ ਦਿਆਂਗੇ ਬਾਈ, ਜੇ ਕਿਸੇ ਨੇ ਜੋੜਾ ਵੀ ਲੈ ਲਿਆ ਤਾਂ ਵੀ ਕੋਈ ਚੱਕਰ ਨਹੀਂ ਗਾ।
ਖੁਸ਼ ਕਰ ਦਾਂਗੇ, ਮੋੜਨਾ ਨਹੀਂ ਦਿੰਦੇ ਇੱਥੋਂ।
ਨਹੀਂ, ਮੋੜਨ ਵਾਲਾ ਕੰਮ ਨਹੀਂ। ਇੱਕ ਗੱਲ ਹੋਰ ਆ, ਇਹਨਾਂ ਦਾ ਤਾਂ ਸੂਈਆਂ ਵੀ ਆ ਭਰ ਪਿੱਛੇ ਦੀ, ਇਹਨਾਂ ਦੀ ਤਾਂ ਗਾਰੰਟੀ ਸੂਈਆਂ ਵੀ ਸਾਹਮਣੇ ਆ ਜਾਣੀਆਂ, ਇਹਦੀ ਥਣਾਂ ਦੀ ਭਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ। ਹੂੰ ਹੂੰ ਫੁੱਲ ਗਾਰੰਟੀ, ਗੇੜਾ ਨਹੀਂ ਵੱਜਣ ਦਿੰਦੇ ਕਿਸੇ ਦਾ।
ਹਾਂ, ਨਾ ਗੇੜਾ ਨਹੀਂ, ਇਹ ਨਹੀਂ ਕਿ ਵੀ ਜਾ ਕੇ ਜਦੋਂ ਬਹਿ ਗਈ ਤੇ ਭਰ ਕੱਢ ਜੂਗੀ, ਉਹਦੀ ਆਪਣੀ ਗਾਰੰਟੀ ਹੋਊਗੀ।
ਹਾਂ, ਤੇ ਸਾਰਾ ਟੱਬਰ ਭੱਜਿਆ ਫਿਰ ਬਈ ਆਹ ਕੀ ਹੋ ਗਿਆ।
ਹਾਂ।
ਬਾਕੀ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਵੀਰੇ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।